ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਾ ਸਵਾਗਤ ਕਰਦਾ। ਦੋਸਤੋ, ਪੰਜਾਬ ਸਰਕਾਰ ਸਿੱਖਿਆ ਲਈ ਬਹੁਤ ਉਪਰਾਲੇ ਕਰ ਰਹੀ ਹੈ। ਗੱਲ ਕਰੀਏ ਤਾਂ ਉਹਨਾਂ ਨੇ ਸਿੱਖਿਆ ਦੇ ਪ੍ਰਸਾਰ ਦੇ ਲਈ ਸਕੂਲ ਆਫ ਐਮੀਨੈਂਸ ਜਿਹੜੇ ਆ ਉਹ ਖੋਲ੍ਹ ਦਿੱਤੇ ਨੇ। ਉੱਥੇ ਬੱਚਿਆਂ ਨੂੰ ਕਿਹੜੀ ਕਿਹੜੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਤੇ ਕੀ ਕੀ ਚੀਜ਼ਾਂ ਹੁੰਦੀਆਂ ਨੇ, ਉਹਦੇ ਬਾਅਦ ਉਹਦੇ ਬਾਰੇ ਗੱਲ ਕਰਨ ਲਈ ਸਾਡੇ ਨਾਲ ਜ਼ਿਲ੍ਹਾ ਨੋਡਲ ਅਫਸਰ ਅਮਰਜੀਤ ਸਿੰਘ ਪੁਰੇਵਾਲ ਜੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਨ ਲਈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, welcome. ਸਕੂਲ ਆਫ ਐਮੀਨੈਂਸ ਦੇ ਬਾਰੇ ਮੈਂ ਦੱਸਣਾ ਚਾਹੁੰਦਾ, ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ, ਜਿਹਦੇ ਤਹਿਤ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਜਿਹੜੇ ਆ ਉਹ ਖੋਲ੍ਹੇ ਗਏ ਆ। ਇਹ ਸਕੂਲ ਆਫ ਐਮੀਨੈਂਸ ਜੇ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਤਿੰਨ ਸਕੂਲ ਆਫ ਐਮੀਨੈਂਸ ਜਿਹੜੇ ਆ ਉਹ ਖੋਲ੍ਹੇ ਗਏ ਆ, ਜਿਹਦੇ ਵਿੱਚ ਸਕੂਲ ਆਫ ਐਮੀਨੈਂਸ ਗੁਰਦਾਸਪੁਰ, ਸਕੂਲ ਆਫ eminence Batala ਤੇ ਸਕੂਲ ਆਫ ਐਮੀਨੈਂਸ ਸ਼੍ਰੀ ਹਰਗੋਬਿੰਦਪੁਰ। ਇਹਨਾਂ ਦੇ ਸਕੂਲ ਆਫ ਐਮੀਨੈਂਸ ਦੇ ਵਿੱਚ ਹਾਲ ਦੇ ਸ਼ੁਰੂਆਤੀ ਦੌਰ ਦੇ ਵਿੱਚ ਸਿਰਫ ਇਹਨਾਂ ਦੇ ਵਿੱਚ ਦੋ ਕਲਾਸਾਂ ਦੇ ਵਿੱਚ ਹੀ ਸਟੂਡੈਂਟਸ ਦਾ ਜਿਹੜਾ ਦਾਖਲਾ ਜਿਹੜਾ ਕੀਤਾ ਜਾਂਦਾ ਵਾ, ਤੇ ਇਹ ਜਿਹੜਾ ਦਾਖਲਾ ਬੱਚੇ ਨੇ ਲੈਣਾ ਹੈ, ਇਹ ਬੱਚੇ ਨੂੰ ਇੱਕੋ ਵਾਰੀ ਸਿਰਫ ਜਿਹੜਾ ਵਾ ਮੌਕਾ ਮਿਲੇਗਾ। ਜਿਹੜੇ ਬੱਚੇ ਇਸ ਸਾਲ ਅੱਠਵੀਂ ਦੇ ਵਿੱਚ ਪੜ੍ਹ ਰਹੇ ਆ, ਉਹ ਨੌਵੀਂ ਜਮਾਤ ਦੇ ਐਂਟਰੈਂਸ ਟੈਸਟ ਦੇਣ ਵਾਸਤੇ ਜਿਹੜੇ ਐਲੀਜੀਬਲ ਹੈਗੇ ਨੇ, ਤੇ ਜਿਹੜੇ ਬੱਚੇ ਦਸਵੀਂ ਜਮਾਤ ਦੇ ਵਿੱਚ ਇਸ ਵਾਰੀ ਪੜ੍ਹ ਰਹੇ, ਉਹ ਪਲੱਸ ਵਨ ਦੇ ਦਾਖਲੇ ਵਾਸਤੇ ਜਿਹੜੇ ਆ ਉਹ ਐਲੀਜੀਬਲ ਨੇ। ਸੋ ਦਾਖਲਾ ਨਰੋਲ ਜਿਹੜਾ ਵਾ ਟੈਸਟ ਬੇਸ ਤੇ ਹੈਗਾ ਵਾ, ਇਹਦੀ ਟੈਸਟ ਦੀ ਕੋਈ ਫੀਸ ਨਹੀਂ ਹੈਗੀ। ਇਸ ਸਾਲ ਵੀ ਪੰਜਾਬ ਸਰਕਾਰ ਵੱਲੋਂ ਜਿਹੜਾ ਹਰ ਸਾਲ ਦਾਖਲਾ ਟੈਸਟ ਲਿਆ ਜਾਂਦਾ, ਇਸ ਸਾਲ ਵੀ ਜਿਹੜਾ ਵਾ ਇਹਦੀ ਰਜਿਸਟ੍ਰੇਸ਼ਨ ਦਾ ਕੰਮ ਜਿਹੜਾ ਵਾ ਚੱਲ ਰਿਹਾ ਵਾ। ਅੱਠਵੀਂ ਦੀ ਰਜਿਸਟ੍ਰੇਸ਼ਨ ਦੀ ਡੇਟ ਜਿਹੜੀ ਸਤਾਰਾਂ ਦੋ ਦੋ ਹਜ਼ਾਰ ਪੱਚੀ ਸੀ, ਪਰ ਅਜੇ ਵੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਚੱਲ ਰਹੀ ਆ। ਪਲੱਸ ਵਨ ਵਾਸਤੇ ਜਿਹੜੇ ਹੈਗੇ ਆ, ਦਸਵੀਂ ਜਿਹੜੇ ਬੱਚੇ ਪੜ੍ਹ ਰਹੇ ਆ, ਪਲੱਸ ਵਨ ਦੇ ਦਾਖਲੇ ਵਾਸਤੇ ਉਹਨਾਂ ਦੀ ਰਜਿਸਟ੍ਰੇਸ਼ਨ ਦੀ ਮਿਤੀ ਜਿਹੜੀ ਹੈਗੀ ਆ ਉਹ ਸਤਾਈ ਆ। ਸੋ ਇਸੇ ਤਰ੍ਹਾਂ ਹੀ ਰਜਿਸਟ੍ਰੇਸ਼ਨ ਤੋਂ ਬਾਅਦ ਪੂਰੇ ਪੰਜਾਬ ਦੇ ਜਿਹੜੇ ਹੈਗੇ ਆ ਵਿਦਿਆਰਥੀ ਜਿਹੜਾ ਵਾ, ਉਹਨਾਂ ਦਾ ਇੱਕ ਡੇਟ ਨੂੰ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚ ਟੈਸਟ ਜਿਹੜਾ ਵਾ ਲਿਆ ਜਾਊਗਾ, ਜਿਹਦੇ 'ਚ ਨੌਵੀਂ ਜਮਾਤ ਵਾਸਤੇ ਸੋਲਾਂ ਤਿੰਨ ਦੋ ਹਜ਼ਾਰ ਪੱਚੀ ਨੂੰ ਜਿਹੜਾ ਵਾ ਟੈਸਟ ਲਿਆ ਜਾਊਗਾ ਵਿਭਾਗ ਵੱਲੋਂ, ਤੇ ਪਲੱਸ ਵਨ ਦੇ ਵਿੱਚ ਦਾਖਲੇ ਵਾਸਤੇ ਜਿਹੜੇ ਬੱਚੇ ਰਜਿਸਟਰਡ ਹੋਏ ਨੇ ਉਹਨਾਂ ਦਾ ਟੈਸਟ ਜਿਹੜਾ ਵਾ ਛੇ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਹੋਵੇਗਾ। ਜੇ ਗੱਲ ਕਰੀਏ ਇਹਨਾਂ ਦੇ ਸਹੂਲਤ ਦੀ, ਇਹਨਾਂ ਦੇ ਵਿੱਚ ਕੀ ਸਹੂਲਤ ਹੈਗਾ ਦੂਜੇ ਸਕੂਲਾਂ ਤੇ ਇਹਨਾਂ ਦੇ ਨਾਲੋਂ? ਦੇਖੋ, ਸਕੂਲ ਇਹ ਵੀ ਸਰਕਾਰੀ ਹੈ, ਸਕੂਲ ਆਫ ਐਮੀਨੈਂਸ ਵੀ ਸਰਕਾਰੀ ਸਕੂਲ ਨੇ, ਪਰ ਜੇ ਉੱਥੇ ਗੱਲ ਕੀਤੀ ਜਾਏ, ਉੱਥੇ ਵਿਦਿਆਰਥੀ ਜਿਹੜਾ ਵਾ ਸਾਡੇ ਕੋਲ ਸਰਕਾਰੀ ਸਕੂਲ ਦੇ ਵਿੱਚ ਛੇ ਸੌ ਰੁਪਇਆ ਪ੍ਰਤੀ ਮਤਲਬ ਵਿਦਿਆਰਥੀ ਜਿਹੜਾ ਯੂਨੀਫਾਰਮ ਦੇ ਉੱਤੇ ਖਰਚ ਕੀਤੇ ਜਾਂਦੇ ਆ, ਜਦੋਂ ਕਿ ਇੱਧਰ ਜਿਹੜੇ ਬੱਚੇ ਦੀ ਐਡਮਿਸ਼ਨ ਜਿਹੜੀ ਦਾਖਲਾ ਐਂਟਰੈਂਸ ਟੈਸਟ ਪਾਸ ਹੋਣ ਤੋਂ ਬਾਅਦ ਹੋ ਜਾਂਦੀ ਆ, ਉਹਨੂੰ ਸਰਕਾਰ ਵੱਲੋਂ ਚਾਰ ਹਜ਼ਾਰ ਰੁਪਏ ਮਤਲਬ ਪ੍ਰਤੀ ਵਿਦਿਆਰਥੀ ਜਿਹੜਾ ਯੂਨੀਫਾਰਮ ਤੇ ਖਰਚ ਕੀਤਾ ਜਾਂਦਾ, ਜਿਹਦੇ 'ਚ ਵਿਦਿਆਰਥੀ ਨੂੰ ਬਲੇਜ਼ਰ, ਉਹਨੂੰ track suit, pant, shirt, boot, tie, belt ਸਾਰਾ ਕੁਝ ਜਿਹੜਾ ਵਾ ਫ੍ਰੀ ਆਫ ਕਾਸਟ ਜਿਹੜਾ ਦਿੱਤਾ ਜਾਂਦਾ।
ਇਹਦੇ ਨਾਲ ਨਾਲ ਵਿਦਿਆਰਥੀਆਂ ਦੀ ਸਹੂਲਤ ਵਾਸਤੇ ਇਹਨਾਂ ਨੂੰ ਟਰਾਂਸਪੋਰਟ ਦੀ ਫੈਸਿਲਿਟੀ ਜਿਹੜੀ ਆ, ਉਹ ਵੀ ਵਿਭਾਗ ਵੱਲੋਂ ਜਿਹੜੀ ਆ ਮੁਫਤ ਜਿਹੜੀ ਆ ਕਰਵਾਈ ਗਈ ਆ। ਅਸੀਂ ਦੇਖਦੇ ਹਾਂ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਬੜੇ ਬੱਚੇ ਕੈਲੀਬਰ ਬਹੁਤ ਜ਼ਿਆਦਾ ਹੁੰਦਾ, ਪਰ ਉਹਨਾਂ ਦੇ ਪੇਰੈਂਟਸ ਜਿਹੜੇ ਆ ਸਾਡੇ ਕੋਲ ਉਹਨਾਂ ਇੰਨੇ ਅਫੋਰਡ ਨਹੀਂ ਕਰ ਸਕਦੇ ਉਹਨਾਂ ਨੂੰ ਪਲੱਸ ਟੂ ਤੋਂ ਬਾਅਦ ਕੋਈ ਕੋਚਿੰਗ ਦਵਾ ਸਕਣ, ਅੰਮ੍ਰਿਤਸਰ ਜਾਂ ਚੰਡੀਗੜ੍ਹ ਹੈਲੈਕਸ ਆਕਾਸ਼ 'ਚ ਭੇਜ ਸਕਣ। ਸੋ ਵਿਭਾਗ ਨੇ ਕੋਟਾ ਤੋਂ ਮਤਲਬ ਮਾਹਿਰ ਜਿਹੜੇ ਸਾਡੇ ਕੋਲ ਟੀਚਰਸ ਹੈਗੇ ਨੇ, ਉਹਨਾਂ ਨੂੰ ਹਾਇਰ ਕਰਕੇ ਇਹਨਾਂ ਦੀ ਵਿਦਿਆਰਥੀਆਂ ਵਾਸਤੇ, ਪਲੱਸ ਟੂ ਦੇ ਵਿਦਿਆਰਥੀਆਂ ਵਾਸਤੇ, ਪਲੱਸ ਵਨ ਦੇ ਵਿਦਿਆਰਥੀਆਂ ਵਾਸਤੇ ਕਲੈਟ, ਨੀਟ ਤੇ ਜੇਈ ਦੀ ਜਿਹੜੀ ਆ ਫ੍ਰੀ ਆਫ ਕਾਸਟ ਕੋਚਿੰਗ ਦਾ ਵੀ ਜਿਹੜਾ ਪ੍ਰਬੰਧ ਜਿਹੜਾ ਵਾ ਉਹ ਕੀਤਾ ਵਾ। ਇਹਦੇ ਨਾਲ ਨਾਲ ਵਿਦਿਆਰਥੀਆਂ ਦੇ ਹਰ ਸਾਲ ਸਮਰ ਕੈਂਪ ਜਿਹੜੇ ਲਾਏ ਜਾਂਦੇ ਆ, ਵਿੰਟਰ ਕੈਂਪ ਲਾਏ ਜਾਂਦੇ ਆ, ਉੱਤੇ ਕੋਈ ਖਰਚ ਨਹੀਂ ਹੈਗਾ ਸਾਡੇ ਕੋਲ। ਇੱਥੋਂ ਤੱਕ ਸਕੂਲ ਆਫ ਐਮੀਨੈਂਸ ਦਾ ਮੈਂ ਦੱਸਣਾ ਚਾਹੁੰਦਾ ਕਿ ਇੱਕ ਸਾਡੇ ਜ਼ਿਲ੍ਹੇ ਦੀ ਜਿਹੜੀ ਸੀ ਬੱਚੀ, ਜਿਹਨੇ ਪਿਛਲੇ ਸਾਲ ਪੂਰੇ ਜ਼ਿਲ੍ਹੇ ਦੇ ਵਿੱਚੋਂ ਟੌਪ ਕੀਤਾ ਟੈਸਟ ਦੇ ਵਿੱਚੋਂ, ਉਹਨੂੰ free of cost by air ISRO, ਜਿੱਥੇ ਅਦਿੱਤਿਆ ਵਨ ਲਾਂਚ ਜਿਹੜਾ ਹੋਇਆ ਸੀ ਸਾਡੇ ਕੋਲ, ਉੱਥੇ ਸਰਕਾਰੀ ਖਰਚੇ ਦੇ ਉੱਤੇ ਜਾਣ ਦਾ ਜਿਹੜਾ ਮੌਕਾ ਮਿਲਿਆ। ਸੋ ਇਹ ਸਕੂਲ ਆਫ ਐਮੀਨੈਂਸ ਜਿਹੜੇ ਆ ਸਾਡੇ ਲੋਕਾਂ ਵਾਸਤੇ, ਗਰੀਬ ਲੋਕਾਂ ਵਾਸਤੇ, ਆਮ ਪਬਲਿਕ ਵਾਸਤੇ ਬਹੁਤ ਹੀ ਵਧੀਆ ਜਿਹੜਾ ਇਹਨਾਂ ਦਾ ਸਾਡਾ ਸਰਕਾਰ ਦਾ ਜਿਹੜਾ ਉਪਰਾਲਾ ਵਾ। ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਸਾਨੂੰ ਇਹਨਾਂ ਦਾ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ ਵਾ, ਤਾਂ ਕਿ ਸਾਡੇ ਬੱਚੇ ਜਿਹੜੇ ਆ ਸਾਡੇ ਕੋਲ ਇਹਨਾਂ ਸਕੂਲਾਂ ਦੇ ਵਿੱਚ ਪੜ੍ਹ ਕੇ ਹੋਰ ਅੱਗੇ ਜਿਹੜਾ ਵਾ ਵੱਧ ਸਕਣ।
ਸਰ, ਸੈਮੀਨਾਰ ਵੀ ਲਗਾਏ ਜਾ ਰਹੇ ਨੇ?
ਇਹਨਾਂ ਜਿਹੜੇ ਟੀਚਰ ਜਿਹੜੇ ਇਹਨਾਂ ਸਕੂਲਾਂ ਦੇ ਵਿੱਚ ਹੈਗੇ ਆ, ਇਹਨਾਂ ਨੂੰ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਨੇ ਟ੍ਰੇਨਿੰਗ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਵਿਭਾਗ ਵੱਲੋਂ। ਸਕੂਲ ਆਫ ਐਮੀਨੈਂਸ ਵਾਲੇ ਵੀ ਦੂਸਰੇ ਟੀਚਰਾਂ ਨੂੰ ਵੀ ਸਿੰਗਾਪੁਰ ਵਗੈਰਾ ਭੇਜਿਆ ਜਾ ਰਿਹਾ, ਫਿਨਲੈਂਡ ਭੇਜਿਆ ਜਾ ਰਿਹਾ ਵਾ, ਤਾਂ ਕਿ ਉਹ ਉੱਥੋਂ ਦਾ ਇਨਫਰਾਸਟ੍ਰਕਚਰ ਦੇਖ ਕੇ ਉਹਨੂੰ ਇੱਥੇ ਜਿਹੜਾ ਵਾ ਅਡਾਪਟ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਨ ਜੀ।
ਸਰ, ਤਕ ਗੱਲ ਕਰੀਏ ਤਾਂ ਐਮੀਨੈਂਸ ਇਹ ਹਰ ਵਰਗ ਦੇ ਜਿਹੜੇ ਲੋਕ ਇਹਦੇ ਵਿੱਚ ਦਾਖਲਾ ਲੈ ਸਕਦੇ ਨੇ?
ਇਹਦੇ 'ਚ ਕਿਸੇ ਵਰਗ ਵਾਸਤੇ ਕੋਈ ਇਹ ਨਹੀਂ ਹੈਗਾ, ਬਿਲਕੁਲ ਜਿਵੇਂ ਸਾਡੇ ਕੋਲ ਕੁਛ ਵਰਗ ਜਿਵੇਂ S C, B C quota ਬਿਲਕੁਲ ਇਹ 'ਚ ਨਿਰਧਾਰਤ ਕੀਤਾ ਗਿਆ ਵਾ। ਇੱਥੇ ਇਕੱਲਾ ਇਹ ਹੀ ਨਹੀਂ ਕਿ ਸਰਕਾਰੀ ਸਕੂਲ ਵਾਸਤੇ, ਇਹਦੇ ਵਿੱਚ ਸਰਕਾਰੀ ਸਕੂਲ ਦੇ ਨਾਲ ਆ ਪ੍ਰਾਈਵੇਟ ਸਕੂਲ ਦੇ ਬੱਚੇ, ਚਾਹੇ ਸਾਡੇ ਕੋਲ C B S E medium ਦਾ ਹੈਗਾ, ਬੋਰਡ ਦਾ ਹੈਗਾ ਵਾ, ਚਾਹੇ ਉਹ ਆਈ ਸੀ ਸੀ ਬੋਰਡ ਦਾ ਹੈਗਾ ਵਾ, ਕੋਈ ਵੀ ਵਿਦਿਆਰਥੀ ਜਿਹੜਾ ਸਾਡੇ ਕੋਲ ਇਹਦੇ ਵਿੱਚ ਦਾਖਲਾ ਲੈਣ ਦੇ ਯੋਗ ਹੈਗਾ ਵਾ, ਲੈ ਸਕਦਾ।
ਸਰ, ਲਾਸਟ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਇਹੋ ਹੀ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਸਾਡੇ ਟੈਸਟ ਦੇ ਮਤਲਬ ਇਹਨਾਂ ਦੇ ਮਨ ਦੇ ਵਿੱਚ ਇੱਕ ਡਰ ਬਣਿਆ ਹੁੰਦਾ ਸਾਡੇ ਕੋਲ, ਇਹਨਾਂ ਸਾਰਿਆਂ ਨੂੰ ਜਿਹੜਾ ਵਾ ਟੈਸਟ ਜ਼ਰੂਰ ਐਂਟਰ ਕਰਾਉਣਾ ਚਾਹੀਦਾ ਵਾ। ਅਸੀਂ ਸਰਕਾਰੀ ਸਕੂਲ ਦੇ, ਸਰਕਾਰ ਨੇ ਇਹ ਕਿਹਾ ਕਿ ਸਰਕਾਰੀ ਸਕੂਲ 'ਚ ਜਿੰਨੇ ਵੀ ਅੱਠਵੀਂ ਦੇ ਵਿੱਚ ਪੜ੍ਹ ਰਹੇ ਆ, ਜ਼ਿਲ੍ਹੇ ਦੇ ਵਿੱਚ ਦਸਵੀਂ 'ਚ ਪੜ੍ਹ ਰਹੇ ਆ, ਉਹਨਾਂ ਨੂੰ ਬਕਾਇਦਾ ਇੰਸਟਰਕਸ਼ਨ ਜਾਰੀ ਕੀਤੀਆਂ ਨੇ, ਇਹਨਾਂ ਨੂੰ ਟੈਸਟ ਜ਼ਰੂਰ ਦਵਾਓ ਵੀ ਕੋਈ ਫੀਸ ਨਹੀਂ। ਜੇ ਨਹੀਂ ਵੀ ਕੋਈ ਬੱਚੇ ਟੈਸਟ ਪਾਸ ਕਰਨਗੇ, ਮਤਲਬ ਸਾਰਿਆਂ ਦੇ ਟੈਸਟ ਪਾਸ ਕਰ ਨਹੀਂ ਲੈਣਾ ਹੁੰਦਾ, ਜੇ ਕੁਛ ਵਿੱਚੋਂ ਨਹੀਂ ਵੀ ਪਾਸ ਕਰਨਗੇ ਪਰ ਉਹਨਾਂ ਦੇ ਵਿੱਚ ਕੌਨਫੀਡੈਂਸ ਲੈਵਲ ਬਿਲਟ ਹੋਏਗਾ, ਕੱਲ੍ਹ ਨੂੰ ਹੋਰ ਕੰਪੀਟੀਸ਼ਨ ਦਾ ਯੁੱਗ ਆ। ਸੋ ਬੱਚੇ ਜਿਹੜੇ ਆ ਉਹਨਾਂ ਦੇ ਮਨ 'ਚ ਟੈਸਟ ਦੇਣ ਦਾ ਡਰ ਜਿਹੜਾ ਖਤਮ ਹੋਏਗਾ। ਸੋ ਇਸ ਤਰੀਕੇ ਨਾਲ ਉਹਨਾਂ ਵਾਸਤੇ ਇਹ ਬੜਾ ਵਧੀਆ ਮੌਕਾ ਹੈਗਾ ਜੀ।
ਕਿੱਦਾਂ ਦਾ ਉਤਸ਼ਾਹ ਮਿਲ ਰਿਹਾ ਬੱਚਿਆਂ ਦਾ?
ਦੇਖੋ, ਪਹਿਲੇ ਸਾਲ ਜਦੋਂ ਸ਼ੁਰੂਆਤ ਹੋਈ ਸੀ, ਲੋਕਾਂ ਦੇ ਮਨ ਦੇ ਵਿੱਚ ਸ਼ਾਇਦ ਲੱਗਦਾ ਸੀ ਕਿ ਇਹ ਚੀਜ਼ ਜਿਹੜੀ ਆ ਭਰਮ ਭੁਲੇਖਾ ਵਾ, ਚਾਰ ਹਜ਼ਾਰ ਦੀ ਯੂਨੀਫਾਰਮ ਜਿਹੜੀ ਆ ਕਿਸ ਤਰ੍ਹਾਂ ਦਿੱਤੀ ਜਾਵੇਗੀ, ਪਰ ਮੇਰੇ ਖਿਆਲ ਪ੍ਰਤੱਖ ਨੂੰ ਪ੍ਰਮਾਣ ਦੀ ਕੋਈ ਗੱਲ ਨਹੀਂ ਹੈਗੀ। ਹੁਣ ਤੁਸੀਂ ਜਾ ਕੇ ਬਟਾਲਾ, ਗੁਰਦਾਸਪੁਰ, ਸ਼੍ਰੀ ਹਰਿਮੰਦਰ ਆਪ ਦੇਖ ਸਕਦੇ ਹੋ, ਬੱਚੇ ਬਲੇਜ਼ਰ ਪਾਏ, ਟਰੈਕ ਸੂਟ ਪਾਏ, ਪ੍ਰਾਈਵੇਟ ਸਕੂਲਾਂ ਨੂੰ ਕੰਪੀਟ ਕਰਦੇ ਹੋਏ ਇਹਨਾਂ ਬੱਚੇ ਅਹ, ਸਕੂਲਾਂ ਦੇ ਵਿੱਚ ਜਿਹੜਾ ਵਾ ਸਟੱਡੀ ਕਰ ਰਹੇ ਨੇ ਜੀ।
ਬਹੁਤ ਵਧੀਆ ਸਰ ਨੇ ਗੱਲ ਦੱਸੀ ਹੈ ਕਿ ਜਿੰਨੇ ਵੀ ਵਿਦਿਆਰਥੀ ਨੇ, ਜਿਨ੍ਹਾਂ ਨੇ ਅੱਠਵੀਂ ਨੌਵੀਂ ਚ ਦਾਖਲਾ ਲੈਣਾ, ਚਾਹੇ ਪਲੱਸ ਪਲੱਸ ਵਨ ਚ ਦਾਖਲਾ ਲੈਣਾ ਹੈ, ਉਹ ਐਮੀਨੈਂਸ ਸਕੂਲ ਵਿੱਚ ਦਾਖਲਾ ਲੈ ਸਕਦਾ ਹੈ। ਮੈਂ ਤੁਹਾਡਾ ਆਪਣਾ ਸੰਜੀਵ।